ਉਹਦੇ ਮੂਹਰੇ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਰੂਟੀਨ 'ਚ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਦੋ ਸੂਏ ਵੇ, ਇੱਕ ਵੱਛੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਬੋਬੀ, ਪਿੰਡ ਰਾਮੂ ਵਾਲਾ ਹਰਚੋਗਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਤਿਰਾਸੀ ਦੋ ਸੌ ਇਕਹੱਤਰ ਜ਼ੀਰੋ ਸਤਾਨਵੇਂ ਅੜਤਾਲੀ ਜੀ।
ਠੀਕ ਹੈ, ਜਿਹੜੀ ਪਹਿਲਾ ਵੀਡੀਓ ਪਾਈ ਵਗ ਗਿਆ ਮਾਲ?
ਹਾਂਜੀ ਹਾਂਜੀ, ਮੈਂ ਗਿਆ ਸੀ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਕਿੰਨਵਾਂ ਸੂਆ ਸੂਈ ਵੇ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ। ਬਾਰਾਂ ਕਿਲੋ ਨੱਟ ਤਿਆਰ ਆ ਦੁੱਧ ਦੇ ਥੱਲੇ ਜੀ।
ਕਿੰਨਾ ਟਾਈਮ ਹੋ ਗਿਆ?
ਵੀਹਾਂ ਕੁ ਦਿਨਾਂ ਦੀ ਸੂਈ ਵੀ ਹੈ ਜੀ।
ਕਿੰਨ ਕਿੰਨੇ ਦੀ?
ਵੀਹਾਂ ਕੁ ਦਿਨਾਂ ਦੀ ਸੂਈ ਵੀ ਹੈ ਜੀ।
ਵੀਹਾਂ ਦਿਨਾਂ ਦੀ ਸੂਈ। ਬੱਚਾ ਕੀ ਹੈ ਜੀ?
ਬੱਚਾ ਜੀ ਮਗਰ।
ਜੇ ਡਨ ਆ ਜੀ?
ਹਾਂਜੀ ਹਾਂਜੀ, ਓਕੇ ਜੀ।
ਥਣਾਂ ਦੀ ਵੀ ਓਕੇ ਆ ਜੀ?
ਹਾਂਜੀ।
ਆ ਬੰਦ ਹੀ ਵੀਰ, ਤੋਰ ਕੇ ਦਿਖਾ ਦੇ।
ਫੜੀ।
ਦੂਜਾ ਸੂਆ ਸੂਈ ਹੋਈ ਆ, ਵੀਹ ਦਿਨਾਂ ਦੀ ਬਾਈ ਦੱਸਦਾ ਸੂਈ ਵੀ ਆ। ਬਾਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਮਗਰ ਬੱਚਾ ਵੱਛਾ ਹੈ ਜੀ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਬਾਕੀ ਕੱਦ ਵਜਨ ਦੀ ਚੰਗੀ ਆ ਜੀ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਕਿ ਕੋਈ ਵੀ ਸੂਇਆ ਸਵਾਇਆ ਪਸ਼ੂ ਹੁੰਦਾ, ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਜ਼ਰੂਰ ਕਰ ਲਿਆ ਕਰੋ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਤੁਸੀਂ ਆਪਦੀ ਸਮਝ ਨਾਲ ਪਸ਼ੂ ਲੈਣਾ, ਤਸੱਲੀ ਕਰਨਾ ਤੁਹਾਡਾ ਹੱਕ ਆ। ਸੋਹਣੀ ਫੇਸ ਕੁਆਲਿਟੀ, ਕੱਦ ਵਜਨ ਦੀ ਚੰਗੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਏ, ਆਪਦੀ ਤਸੱਲੀ ਪਰਖ ਕਰਕੇ ਪਸ਼ੂ ਲਿਆ ਕਰੋ ਜੀ। ਸਾਰੇ ਵੀਰਾਂ ਨੂੰ ਬੇਨਤੀ ਆ। ਬਾਕੀ ਬਈ ਥਣਾਂ ਦੀ ਓਕੇ ਆ ਜੀ?
ਹਾਂਜੀ ਹਾਂਜੀ ਬਾਈ, ਓਕੇ ਆ ਪੂਰੀ।
ਸਾਈਜ਼ ਵੀ ਸੋਹਣੇ ਆ ਥਣਾਂ ਦੀ, ਹੈ ਓਕੇ ਆ ਜਮਾ ਜੀ। ਬਾਕੀ ਬਾਰਾਂ ਕਿਲੋ ਨੈਟ ਭਾਂਡੇ ਵਾਲਾ ਤਿਆਰ ਆ, ਅੱਗੇ ਤੁਹਾਡੀ ਸੇਵਾ ਤੇ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਅਸੀਲ ਠੰਡੀ ਪੂਰੀ ਆ ਬਾਈ।
ਸੀਲ ਸਾਊ ਕਰਮਾਂ ਵਾਲੀ ਪੂਰੀ ਆ, ਬੇਫਿਕਰ ਹੋ ਕੇ ਆ ਜਿਓ। ਮੁੱਲ ਬਾਈ ਇਹਦਾ?
ਮੁੱਲ ਬਾਈ ਅਠਵੰਜਾ ਹਜ਼ਾਰ ਇਹਦਾ ਜੀ।
ਮਾਨਤਾਨ ਹੋ ਜੂਗਾ ਜੀ?
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਆ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂਈ ਹੈ ਵੀ।
ਕਦੋਂ ਸੂਈ ਹੈ ਜੀ?
ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ ਬਾਈ।
ਬੱਚਾ ਜੀ?
ਬੱਚਾ ਜੀ ਮਗਰ ਇਹਦੇ।
ਮਗਰ ਬੱਚਾ। ਕਿੰਨਾ ਦੁੱਧ ਨੈਟ ਤਿਆਰ ਆ ਜੀ?
ਇਹਦੇ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਜੀ ਨੈਟ।
ਤਿਆਰ ਆ ਜੀ। ਤੇ ਥਣਾਂ ਦੀ ਓਕੇ ਆ ਜੀ?
ਹਾਂਜੀ ਹਾਂਜੀ, ਓਕੇ ਜੀ।
ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂਜੀ ਹਾਂਜੀ, ਆਪਣੇ ਚਵਾਈ ਕਰਕੇ ਲੈ ਕੇ ਜਾਵੇ ਆਪਣੇ ਘਰੋਂ ਜੀ।
ਠੀਕ ਆ, ਤੋਰ ਕੇ ਦਿਖਾ ਦੀ ਬਾਈ। ਦੂਜਾ ਸੂਆ ਸੂਈ ਹੋਈ ਆ, ਇਹ ਵੀ ਬਾਈ ਦੱਸਦਾ ਵੀਹ ਬਾਈ ਦਿਨਾਂ ਦੀ ਸੂਈ ਆ। ਬਾਰਾਂ ਤੋਂ ਤੇਰਾਂ ਕਿਲੋ ਨੈਟ ਤਿਆਰ ਆ। ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਚਾਹੇ ਛੇ ਟਾਈਮ ਕਰ ਲਿਓ ਜੀ। ਥਣਾਂ ਦੀ ਓਕੇ ਆ ਬਾਈ?
ਹਾਂਜੀ ਹਾਂਜੀ, ਓਕੇ ਆ ਜੀ ਜਮਾਂ।
ਠੀਕ ਆ ਜੀ, ਥਣਾਂ ਦੀ ਓਕੇ ਆ। ਬਾਕੀ ਸਾਈਜ਼ ਵੀ ਸੋਹਣੇ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, ਬਾਰਾਂ ਵੱਜ ਕੇ ਤੇ ਪਚਵੰਜਾ ਮਿੰਟ ਹੋ ਗਏ ਆ। ਥਣ ਲਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਚਾਰੇ ਥਣ ਗੈਪ ਤੇ ਨਿਖੜਵੇਂ ਹੱਥੀਂ ਚਵਾਈ ਵਾਲੇ ਥਣ ਆ ਜੀ। ਬਾਕੀ ਸੋਹਣੀ ਫੇਸ ਕੁਆਲਿਟੀ ਹੈ, ਚੈੱਕ ਕਰ ਸਕਦੇ ਹੋ।
ਕੱਦ ਕਾਠ ਤੇ ਵਜਨ ਵਾਲੀ ਆ ਜੀ। ਅੱਗੇ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਵੰਜਾ ਹਜ਼ਾਰ ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ।
ਇਹਦਾ ਮੁੱਲ ਬਾਈ ਬਵੰਜਾ ਹਜ਼ਾਰ ਰੁਪਿਆ ਕਰਦੇ ਆ, ਬਾਕੀ ਉਹਦੇ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਇਹ ਵੱਛੀ ਦੀ ਕਿੰਨੀ ਉਮਰ ਹੈ ਜੀ?
ਵੱਛੀ ਨੂੰ ਮਾਲਕ ਨੇ ਸਾਲ ਦੱਸਿਆ ਜੀ, ਸਾਲ ਕੁ ਦੀ ਹੈਗੀ ਆ।
ਇੱਕ ਸਾਲ ਦੱਸਿਆ ਜੀ। ਤੇ ਮਦਰ ਮਿਲਕ ਰਿਕਾਰਡ ਬਾਈ?
ਹਾਂਜੀ, ਮਤਲਬ ਵੀਹ ਕਿਲੋ ਪਲੱਸ ਆ ਜੀ।
ਠੀਕ ਆ ਜੀ। ਬਾਕੀ ਝੋਲੀ ਬਾਈ ਤੁਹਾਨੂੰ ਦਿਖਾ ਦਿੰਨੇ ਆ ਜੀ, ਕੋਈ ਸ਼ਾਕ ਨਹੀਂ, ਚਾਰ ਹੀ ਥਣ ਗੈਪ ਤੇ ਲੱਗੇ, ਸ਼ਾਕ ਸ਼ੂਕ ਤਾਂ ਨਹੀਂ ਬਾਈ ਕੋਈ?
ਝੋਲੀ ਝੋਲੀ ਬਹੁਤ ਚੰਗੀ ਆ ਜੀ। ਨਹੀਂ ਨਹੀਂ, ਸ਼ਾਕ ਸ਼ੂਕ ਕੋਈ ਨੀ।
ਠੀਕ ਆ ਜੀ। ਕੱਦ ਵਜਨ ਦੀ ਵੀ ਚੰਗੀ, ਬਸ ਬੰਨੀ ਰਹਿੰਦੀ ਬਾਈ। ਵੀਹ ਕਿਲੋ ਮਦਰ ਮਿਲਕ ਰਿਕਾਰਡ ਮਾਲਕਾਂ ਨੇ ਦੱਸਿਆ, ਚੰਗੀ ਸੇਵਾ ਗੌਰ ਹੋ ਜੇ ਤਾਂ ਕਰਮ ਵਾਲੀ ਸੋਹਣੀ ਵੈੜ ਬਣ ਜੂ। ਇਹਦਾ ਮੁੱਲ ਬਾਈ?
ਮੁੱਲ ਇਹਦਾ ਨੌ ਹਜ਼ਾਰ ਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ ਜੀ। ਇਹਦਾ ਮੁੱਲ ਨੌ ਹਜ਼ਾਰ ਰੁਪਈਆ ਕਰਦੇ ਆ। ਬਾਕੀ ਐਨੀਮਲ ਜਿਹੜਾ ਤੁਹਾਨੂੰ ਪਸੰਦ ਆਉਂਦਾ, ਰੇਟ ਕੋਈ ਫਿਕਸ ਨਹੀਂ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।